ਮੈਂ ਦੇਖੋ ਕਿ ਅੱני ਆਪ ਠੀਕ ਐ ਬੜਾ ਸ਼ੁਕਰ ਆਂਦਾ ਜਿਹੜਾ ਵਿਚਾਰਾ ਸਾਡੇ ਡੰਗਰੋਂ ਪੱਠੇ ਪਾਇਨੇ ਨੇ ਸਾਡੇ ਡੰਗਰ ਰੱਜ ਕੇ ਪੱਠੇ ਖਾਣਗੇ ਤੇ ਪੁੱਤ ਮੈਂ ਇਹ ਐ ਤੇ ਚਲੋ ਇੰਦੀ ਬੜੀ ਬੜੀ ਉੰਭਰੋ ਵਾਜੜੇ ਪਹੁੰਚਨੇ ਤੇ ਸ਼ੁਕਰ ਕਰੋ ਜਿਹੜੇ ਪਹੁੰਚੀਏ ਨੇ ਤੇ ਸਾਰੇ ਜੀਵ ਡੰਗਰ 2-300 ਡੰਗਰ ਜਣਾ ਪੱਠਾ ਖਾਣਾ ਏ 2-300 ਡੰਗਰ ਪੱਠਾ ਖਾਏਗਾ ਤਾਂ ਕਿੰਨੀਆਂ ਸੀਸਾਂ ਦੇ ਗਾਣੇਗੀ ਪਰ ਬਾਕੀ ਇਹ ਐ ਇਹ ਮਾਲਕਾ ਇਹਨਾਂ ਦੀ ਮਥਾ ਮਥਾ ਦੇ ਆ ਜਿਹੜਾ ਮਥਾ ਇਹਨਾਂ ਦੀ ਸਭੀ ਨਹੀਂ ਸਕਣ ਸਾਡੀ ਉਮਰ ਵੀ ਨਹੀਂ ਲੱਗਾ ਮੈਨਾਂ ਆਪਣੀ ਮੇਰੀ ਉਮਰ ਵੀ ਨਹੀਂ ਲੱਗਾ ਜਿਹੜੀ ਮਤਲ ਪਈ ਸਾਡੇ ਡੰਗਰੀ ਪੱਠਾ ਚਾਰਾ ਮਿਲਿਆ ਪਿੰਡ ਤੋਂ ਕੋਤ ਡੇਰਾ ਤੇ ਬੜਾ ਗਿਆ ਪਰ ਡੇਰੇ ਪਹੁੰਚਣ ਤਾਂ ਨਾਲ ਕੋਈ ਜਾਏ ਡੇਰੇ ਦੱਸੇ ਉੰਦੇ ਡੇਰੇ ਵਾਲੀ ਤਾਂ ਬੜੀ ਮਾੜੀ ਹਾਲਤ ਹੈ ਹਾਂ ਜਗਤਪੁਰ ਵੀ ਇਹ ਪੱਠਾ ਮਾੜਾ ਚੰਗਾ ਲਿਆਵਾ ਦਨ ਟੂੜੀ ਤਾੜੀ ਪਾ ਦੇਣਾ ਸਾਡੀ ਪਾਰ ਵਾਲੇ ਨਹੀਂ ਬੜੀ ਮਾੜੀ ਹਾਲਤ ਹੈ ਪਾਰੋਂ ਪੱਠਾ ਲਿਆਉਂਦੇ ਸੀ ਅਸੀਂ ਡੰਗਰ ਪਾਲਦੇ ਸੀ ਪੱਤ ਪੱਠੇ ਪਾਉਂਦੇ ਸੀ ਤੇ ਪਦਰਾ ਹੀ ਮੁੱਕ ਗਿਆ ਅਜੇ 4 4 ਫੁੱਟ ਪਾਣੀ ਹੈ ਪਿਆੜੀ ਨੇ ਚ ਫੀਲ ਦਾ ਮਤਲ ਜਿੱਦਾਂ ਪੱਠਾ ਦਾ ਆਜੇ ਵੇ ਜਨਸਾਨ ਨੂੰ ਪੱਠਾ ਭੇਜਣਾ ਠੀਕ ਹੈ ਅਸੀਂ ਬੜੇ ਦੁਖੀ ਹੋਈਏ ਤੇ ਆ ਹਾਂ ਜੀ ਅੰਦਰ ਪਾਸੇ ਕੋ ਬੈਂਸ ਯੂਥ ਪੰਜਾਬ ਪ੍ਰਧਾਨ ਭਾਰਤੀ ਕਿਸਾਨ ਜੀ ਨੇ ਚੜੂਨੀ ਸਾਡਾ ਪੰਜਾਬ ਫੈਡਰੇਸ਼ਨ ਅਸੀਂ ਅੱਜ ਇਧਰ ਜਗਸਪੁਰ ਟਾਂਡਾ ਪਿੰਡ ਦੇ ਵਿੱਚ ਪਹੁੰਚੇ ਆ ਇੱਕ ਦੋ ਦਿਨ ਪਹਿਲਾਂ ਇੱਕ ਨਿਊਜ਼ ਚੈਨਲ ਦੇ ਉੱਪਰ ਨਿਊਜ਼ ਵਾਇਰਲ ਹੋਈ ਸੀ ਕਿ ਇਸ ਪਿੰਡ ਦੇ ਵਿੱਚ ਮਾਤਾ ਜੀ ਬੋਲ ਰਹੇ ਸੀਗੇ ਕਿ ਹਰੇ-ਚਾਰੇ ਦੀ ਤੂੜੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਕਿਉਂਕਿ ਬਿਆਸ ਦਰਿਆ ਦੇ ਬਿਲਕੁਲ ਕੰਡੇ ਦੇ ਉੱਤੇ ਪਿੰਡ ਹੈ ਔਰ ਪਾਣੀ ਦੀ ਮਾਰ ਇਨ੍ਹਾਂ ਪਿੰਡਾਂ ਵਿੱਚ ਵੀ ਪਈ ਆ ਭਾਵੇਂ ਕੋਈ ਤੁਸੀਬਨ ਨਹੀਂ ਟੁੱਟਿਆ ਉਸ ਗੱਲ ਤੋਂ ਪਰਮਾਤਮਾ ਦਾ ਅਸੀਂ ਸ਼ੁਕਰ ਕਰਦੇ ਆ ਪਰ ਜਿਹੜੀਆਂ ਬਰਸਾਤੀ ਨਦੀਆਂ ਨੇ ਪਾਣੀ ਦਾ ਦਰਿਆ ਦਾ ਜਿਹੜਾ ਓਵਰਫਲੋ ਆ ਉਹ ਬਰਸਾਤੀ ਨਦੀ ਦੇ ਵਿੱਚ ਆਂਦਾ ਤੇ ਉਹਨਾਂ ਨਦੀਆਂ ਦੇ ਥਰੂ ਹੀ ਸਾਰਾ ਜਿਹੜਾ ਇਹ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਆ ਗਿਆ ਤੇ ਉਹਨੇ ਜਿਹੜਾ ਫਸਲਾਂ ਦਾ ਨੁਕਸਾਨ ਚਾਰੇ ਦਾ ਨੁਕਸਾਨ ਉਹ ਉਹਨਾਂ ਹੀ ਬਰਾਬਰ ਕੀਤਾ ਜਿੰਨਾ ਸਾਡੇ ਰਾਵੀ ਨੇ ਹੜ ਦੀ ਮਾਰ ਇੱਥੇ ਇਲਾਕਿਆਂ ਦੇ ਵਿੱਚ ਹੋਇਆ ਇਸ ਗੱਲ ਦੀ ਵੀ ਚਲੋ ਪਰਮਾਤਮਾ ਨੇ ਕਿਤਨਾ ਕਿਤੇ ਵਿਚਾਰ ਰੱਖਿਆ ਕਿ ਪਿੰਡ ਦੇ ਵਿੱਚ ਜਿਹੜੇ ਘਰ ਆ ਉਹਨਾਂ ਦੇ ਵਿੱਚ ਪਾਣੀ ਨਹੀਂ ਚੜਿਆ ਪਰ ਜ਼ਮੀਨਾਂ 'ਚ ਓਦਾਂ ਦਾ ਓਦਾਂ ਹੀ ਪਾਣੀ ਖਲੋਤਾ ਆ ਗੋਡੇ-ਗੋਡੇ ਪਾਣੀ ਆ ਫਸਲਾਂ ਤੇ ਚਾਰਾ ਸਾਰਾ ਖਤਮ ਹੋ ਚੁੱਕਿਆ ਇਹ ਖਬਰ ਨਿਊਜ਼ ਚੈਨਲ ਦੀ ਅਸੀਂ ਦੇਖੀ ਤੇ ਅਸੀਂ ਮਹਿਸੂਸ ਕੀਤਾ ਵੀ ਆਪਣੇ ਜਿਹੇ ਜ਼ਿਲ੍ਹੇ ਦੇ ਵਿੱਚ ਜਿਹੜੇ ਲੋਕ ਸਾਡਿਆਂ ਨੂੰ ਕਿਸੇ ਰਾਹਤ ਸਮੱਗਰੀ ਦੀ ਜ਼ਰੂਰਤ ਆ ਜੇ ਅਸੀਂ ਨਹੀਂ ਉਹਨਾਂ ਤੱਕ ਪਹੁੰਚੇ ਤੇ ਫਿਰ ਸਾਰਿਆਂ ਦਾ ਧਿਆਨ ਤੇ ਇੱਧਰ ਵਾਲੇ ਪਾਸੇ ਹੋਇਆ ਪਿਆ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਜਿਵੇਂ ਮਕੌੜਾ ਪਤਨ ਹੋ ਗਿਆ ਕਲਾਂਨੂਰ ਹੋ ਗਿਆ ਡੇਹਰਾ ਹੋ ਗਿਆ ਰਮਦਾਸ ਹੋ ਗਿਆ ਜਨਾਲਾ ਹੋ ਗਿਆ ਇਹ ਇਧਰ ਵਾਲੇ ਪਾਸੇ ਕਿਤੇ ਨਾ ਕਿਤੇ ਧਿਆਨ ਘਟਿਆ ਤੇ ਅਸੀਂ ਇੱਕ ਅਪੀਲ ਵੀ ਕਰਦੇ ਹਾਂ ਆਪਣੀ ਬਾਕੀ ਸਮਾਜ ਸੇਵੀ ਸੰਸਥਾਵਾਂ ਨੂੰ ਤੇ ਆਪਣੇ ਲਾਗੇ ਦੇ ਲੋਕਾਂ ਨੂੰ ਵੀ ਇਹ ਜਿਹੜੇ ਬਿਆਸ ਦੇ ਨੇੜੇ ਦੇ ਜਿੰਨਾਂ ਦਾ ਨੁਕਸਾਨ ਹੋਇਆ ਆ ਇਹਨਾਂ ਦੀ ਫਸਲਾਂ ਦਾ ਵੀ ਉਹਨਾਂ ਨੂੰ ਨੁਕਸਾਨ ਆ ਚਾਰਾ ਇਹਨਾਂ ਦਾ ਵੀ ਖਤਮ ਹੋ ਗਿਆ ਸਾਨੂੰ ਇਹਨਾਂ ਦੀ ਵੀ ਰਾਹਤ ਸਮਗਰੀ ਲੈ ਕੇ ਇਹਨਾਂ ਤੱਕ ਵੀ ਪਹੁੰਚ ਕਰਨੀ ਚਾਹੀਦੀ ਤਾਂ ਕਿ ਸਾਡੇ ਜਿਹੜੇ ਆਪਣੇ ਜ਼ਿਲ੍ਹੇ ਦੇ ਵੀ ਲੋਕ ਆ ਉਹ ਵੀ ਕਿਤੇ ਨਾ ਕਿਤੇ ਬਚ ਸਕਣ ਤੇ ਇਸ ਜਿਹੜੀ ਪਾਣੀ ਦੀ ਮਾਰ ਆ ਉਹਦੇ ਤੋਂ ਉੱਠ ਸਕਣ ਇਸ ਤਰ੍ਹਾਂ ਆ ਕਿ ਸਾਡੇ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਹੈ ਇਹਦੇ ਚੜਦੇ ਵਾਲੇ ਪਾਸੇ ਬਿਆਸ ਦਰਿਆ ਆ ਔਰ ਲੈਂਦੇ ਪਾਸੇ ਰਾਵੀ ਦਰਿਆ ਆ ਔਰ ਜਦੋਂ ਰੇਣੀ ਸੀਜ਼ਨ ਆਂਦਾ ਹਰ ਸਾਲ ਹੀ ਇਹਨਾਂ ਨੂੰ ਪਾਣੀ ਦੀ ਮਾਰ ਚਲਣੀ ਪੈਂਦੀ ਆ ਜਦੋਂ ਤੁਸੀਂ ਆ ਟੁੱਟ ਜਾਂਦੀ ਆ ਜਿਸ ਤਰ੍ਹਾਂ 2023 ਚ ਟੁੱਟ ਗਈ ਸੀ ਬਹੁਤ ਵੱਡੇ ਪਾੜ ਪੈ ਗਏ ਸੀ ਤੇ ਇੱਥੋਂ ਦੇ ਲਗਭਗ ਕੋਈ 30 40 ਪਿੰਡ ਭੈਣੀ ਮੀਆਂ ਖਾ ਚੱਕ ਸ਼ਰੀਫ ਤੱਕ ਜਿਹੜੇ ਪਾਣੀ ਆ ਉਹ ਪਾਣੀ ਦੀ ਮਾਰ ਇੱਥੇ ਆਏ ਸੀਗੇ ਪਰ ਉਹਦੇ ਨਾਲ ਹੋਇਆ ਕੀ ਕਿ ਦਰਿਆ ਜਦੋਂ ਟੁੱਟਦਾ ਕੋਈ ਬੰਨ ਤੇ ਉੱਥੋਂ ਦੀ ਮਿੱਟੀ ਜੱਲਣ ਔਰ ਰੇਤ ਕਸੂ ਸਾਰਾ ਕੁਝ ਜ਼ਮੀਨਾ ਚ ਆ ਜਾਂਦਾ ਫਿਰ ਉਹਨਾਂ ਨੂੰ ਸਾਮ ਸੰਭਾਲ ਕਰਨੀ ਆ ਫਸਲਾਂ ਖੇਤ ਤਿਆਰ ਕਰਨੇ ਜਿਮੀਦਾਰ ਜਿੱਥੇ ਪਹਿਲਾਂ ਆਪਣੀ ਫਸਲ ਤਬਾਹ ਕਰ ਬੈਠਦਾ ਫਿਰ ਖੇਤ ਨੂੰ ਤਿਆਰ ਕਰਨ ਵਾਸਤੇ ਉੱਪਰੋਂ ਹੋਰ ਖਰਚਾ ਕਰ ਦਿੰਦਾ ਅਸੀਂ ਅੱਜ ਇਹ ਦੇਖਿਆ ਆ ਇਲਾਕੇ ਦੇ ਵਿੱਚ ਪਿੰਡ ਪਿੰਡ ਜਾ ਕੇ ਵੀ ਸਾਡੇ ਕੋਈ ਬਹੁਤੇ ਵੱਡੇ سرمਾਈਦਾਰ ਜਾਂ ਵੱਡੇ ਖੇਤਾਂ ਵਾਲੇ ਜ਼ਿਮੀਂਦਾਰ ਨਹੀਂ ਹੈਗੇ ਇੱਥੇ ਉਹ ਜ਼ਿਮੀਂਦਾਰ ਹੈ ਜਿਹੜੇ 1 ਏਕੜ ਤੋਂ ਸ਼ੁਰੂ ਹੋ ਕੇ 2.5 ਕੱਲੇ ਤੱਕ ਖਤਮ ਹੋ ਜਾਂਦੇ ਨੇ ਇੰਨੀ ਕ ਇੱਥੋਂ ਦੀ ਐਵਰੇਜ ਆ ਸਾਡੀ ਤੇ ਫਿਰ ਜਦੋਂ ਮਾਰਾਂ ਵੀ ਖਾਣੀਆਂ ਪਰਿਵਾਰ ਵੀ ਚਲਾਣੇ ਆ ਇਸ ਕਰਕੇ ਇੱਥੋਂ ਦੇ ਅਸੀਂ ਇਹ ਵੀ ਦੇਖਿਆ ਕਿ ਪਿੰਡ ਦੇ ਬੰਦੇ ਜਿਹੜੇ ਆ ਬਾਹਰ ਨੌਕਰੀਆਂ ਕਰਨੇ ਚਾਹੁੰਦੇ ਆ ਜਾਂ ਦਿਹਾੜੀ ਟੱਪਾ ਲਾ ਕੇ ਫਿਰ ਪਰਿਵਾਰ ਦਾ ਗੁਜ਼ਾਰਾ ਕਰਦੇ ਆ ਤੇ ਉਹਦੇ ਨਾਲ ਰੀੜ ਦੀ ਹੱਡੀ ਵਾਂਗ ਖੜਦੇ ਆ ਸਾਡੀਆਂ ਇਹ ਪਿੰਡਾਂ ਦੀਆਂ ਔਰਤਾਂ ਉਹ ਆਪਣਾ ਜਿੱਥੇ ਚੌਂਕਾ ਵੀ ਸਾਹਮ੍ਹਦੀਆ ਪਰਿਵਾਰਾਂ ਨੂੰ ਸਾਹਮ੍ਹਦੀਆ ਨਾਲ ਡੰਗਰ ਵਸ਼ੇ ਵਾਸਤੇ ਚਾਰੇ ਦਾ ਪ੍ਰਬੰਧ ਵੀ ਖੇਤਾਂ ਵਿੱਚ ਆਪ ਕਰਦਿਆ ਨੇ ਜਾ ਕੇ ਇਸ ਕਰਕੇ ਸਾਨੂੰ ਆਪਣੇ ਲੋਕਾਂ ਦੇ ਨਾਲ ਖੜਨ ਦੀ ਜ਼ਰੂਰਤ ਆ ਸਰਕਾਰਾਂ ਦੀ ਨੀਅਤ ਕੁਛ ਹੋ ਰਹੀ ਆ ਪੋਲਿਟਿਕਲ ਪਾਰਟੀਆਂ ਜਿਹੜੀ ਅਸੀਂ ਆਸ ਰੱਖ ਕੇ ਸਰਕਾਰਾਂ ਬਣਾਈਆਂ ਸੀ ਉਹ ਅੰਨਾ ਵੰਡੇ ਰਿਓੜੀਆਂ ਮੋੜ-ਮੋੜ ਆਪਣੇਆਂ ਨੂੰ ਇਸ ਪੈਟਰਨ ਦੇ ਉੱਤੇ ਚੱਲਦੀਆਂ ਨੇ ਕਿ ਆਪਣੇਆਂ ਨੂੰ ਦੇਈ ਜਾਣੀ ਆ ਜਿਨ੍ਹਾਂ ਨੇ ਵੋਟ ਪਾਈ ਆ ਜਿਨ੍ਹਾਂ ਨੇ ਵੋਟਿੰਗ ਪਾਈ ਉਹਨਾਂ ਨੂੰ ਕੁਛ ਨਹੀਂ ਦੇਣਾ ਪਰ ਮੈਂ ਕਹਿੰਨਾ ਕਿ ਕਿਤੇ ਸਾਡੀ ਮਾਨਸਿਕਤਾ ਦਾ ਜਿਹੜਾ ਆ ਲੈਵਲ ਆ ਨਾ ਉੱਚਾ ਹੋਣਾ ਚਾਹੀਦਾ ਜਦੋਂ ਪਾਣੀ ਆਉਂਦਾ ਕਿਸੇ ਨੂੰ ਨਹੀਂ ਵੇਖਦਾ ਵੀ ਆਮ ਪਾਰਟੀ ਆ ਅਕਾਲੀ ਦਲ ਆ ਭਾਜਪਾ ਆ ਕਾਂਗਰਸ ਆ ਕਿ ਜਾਂ ਕਿਸਾਨ ਪਾਰਟੀ ਆ ਉਹ ਸਾਰਿਆਂ ਨੂੰ ਇਕੱਠਿਆਂ ਹੀ ਇੱਕ ਬਰਾਬਰ ਤੇ ਰੱਖਦਾ ਤੇ ਜਦੋਂ ਅਸੀਂ ਸੇਵਾ ਕਰਨੀ ਫਿਰ ਸਾਨੂੰ ਉਹ ਵੀ ਬਰਾਬਰ ਰੱਖ ਕੇ ਚੱਲਣਾ ਚਾਹੀਦਾ ਸ਼ਰਮ ਆਣੀ ਚਾਹੀਦੀ ਉਹਨਾਂ ਲੋਕਾਂ ਨੂੰ ਜਿਹੜੇ ਵਿਤਕਰਾ ਕਰਕੇ ਤੇ ਪਾਰਟੀ ਬਾਜ਼ੀ ਨੂੰ ਮੁੱਖ ਰੱਖ ਕੇ ਇਹ ਸੇਵਾ ਨਿਭਾਉਂਦੇ ਨੇ ਪਿੱਛੇ ਜੀ ਰੋਟੀ ਦੇ ਥਰੈਟ ਵੀ ਆਇਆ ਸੀ ਤੁਸੀਂ ਕੰਪਲੇਂਟ ਵੀ ਦਿੱਤੀ ਸੀ باوجود ਇਸ ਦੇ ਜੇ ਕੱਲੇ ਫੀਲ ਚ ਨਿਕਲਦੇ ਹੋ ਦੋ ਚਾਰ ਸਾਥੀ ਹੁੰਦੇ ਆ ਡਰ ਨਹੀਂ ਲੱਗਦਾ ਕੁਝ ਸੇਵਾ ਜੀ ਡਰ ਲੋਕਾਂ ਦਾ ਡਰ ਕੋਈ ਨਹੀਂ ਲੋਕਾਂ ਦੀ ਸੇਵਾ ਚ ਉਤਰਿਆ ਲੋਕ ਹੀ ਪਿਆਰ ਕਰਦੇ ਆ ਲੋਕ ਹੀ ਅਸੀਸਾਂ ਦਿੰਦੇ ਆ ਉਸੇ ਅਸੀਸਾਂ ਨਾਲ ਤੁਰੇ ਫਿਰਦੇ ਆ ਬੜੀਆਂ ਪਾਵਰਾ ਇਦਾਂ ਦੀਆਂ ਨੇ ਜਿਨ੍ਹਾਂ ਨੇ ਦੋ ਤਿੰਨ ਵਾਰੀ ਕੋਸ਼ਿਸ਼ ਵੀ ਕਰ ਚੁੱਕੇ ਆ ਹਮਲਾ ਵੀ ਹੋ ਚੁੱਕਿਆ ਆ ਜਾਂ ਗੱਡੀ ਦੇ ਉੱਪਰ ਦੋ ਵਾਰੀ ਕਾਲ ਵੀ ਆ ਚੁੱਕੀ ਆ ਪਰ ਜਿੰਨੇ ਮੇਰੇ ਸਾਹ ਲਿਖੇ ਉਹਨੇ ਮੈਂ ਲੈਣੇ ਆ ਉਹ ਕਿਸੇ ਬੰਦੇ ਦੇ ਹੱਥ ਨਹੀਂ ਉਹ ਪਰਮਾਤਮਾ ਦੇ ਹੱਥ ਆ ਪੋਲਿਟਿਕਲ ਪਾਰਟੀਆਂ ਜਾਂ ਜਿਨ੍ਹਾਂ ਨੂੰ ਸਾਡਾ ਕੋਈ ਕੰਮ ਕਰਨ ਦਾ ਤਰੀਕਾ ਚੰਗਾ ਨਹੀਂ ਲੱਗਦਾ ਉਹ ਕਿਤੇ ਨਾ ਕਿਤੇ ਐਦਾਂ ਦੀਆਂ ਜਿਹੜੀਆਂ ਕਾਲਾਂ ਕਰਵਾਉਂਦੇ ਆ ਪਰ ਜਿਨ੍ਹਾਂ ਕੋ ਅਸੀਂ ਨਿਆਂ ਦੀ ਆਸ ਰੱਖਦੇ ਆ ਮੈਨੂੰ ਰੋਸ ਵੀ ਆ ਆਪਣੇ ਗੁਰਦਾਸਪੁਰ ਪ੍ਰਸ਼ਾਸਨ ਦੇ ਕਿਉਂਕਿ ਜਿਸ ਦਿਨ ਮੈਨੂੰ ਥ੍ਰੈਟ ਕਾਲ ਆਈ ਉਹਨਾਂ ਨੇ ਸਿੱਧਾ ਕਿਹਾ ਵੀ 10 ਕਰੋੜ ਰੁਪਈਆ ਦੇ ਦਿਓ ਨਹੀਂ ਤੇ ਘਰ ਦੇ ਅੰਦਰ ਵੜ ਕੇ ਗੋਲੀਆਂ ਮਾਰਾਂਗੇ ਤੇਰੇ ਨਹੀਂ ਤੇ ਪਰਿਵਾਰ ਦੀ ਔਰ ਜਦੋਂ ਮੈਂ মিডিਆ 'ਚ ਜਾ ਕੇ ਆਪਣੀ ਗੱਲ ਰੱਖੀ ਤੇ ਮੈਨੂੰ ਸਾਡੇ ਐਸਐਚਓ ਸਿਟੀ ਨੇ ਇਹ ਗੱਲ ਕਹੀ ਵੀ ਹੁਣ ਤੋ মিডিਆ 'ਚ ਜਾ ਕੇ ਬੋਲਿਆ ਤੇ মিডিਆ ਚੋਂ ਇਨਸਾਫ ਲੈ ਲਈ ਤੇ ਤੋੜੀ ਅਸੀਂ ਕੋਈ ਵੀ ਇਨਸਾਫ ਤੁਹਾਨੂੰ ਨਹੀਂ ਦੇਣਾ ਵਾਕਈ ਉਹਨਾਂ ਨੇ ਗੱਲ ਇਹ ਸਾਬਤ ਕਰ ਦਿੱਤੀ ਅੱਜ ਤੱਕ ਕੋਈ ਐਫਆਈਆਰ ਦਰਜ ਨਹੀਂ ਹੋਈ ਤਕਰੀਬਨ ਡੇਢ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਔਰ ਉਹਨਾਂ ਨੇ ਆਪਣੀ ਗੱਲ ਪੂਰੀ ਕਰ ਦਿੱਤੀ ਜਿੰਨਾ ਤੋਂ ਮੈਨੂੰ ਆਸ ਸੀ ਵੀ ਕਿਦਨੇ ਕਿਤੇ ਨਿਆਂ ਦੇਣਗੇ ਉਹੀ ਮੈਨੂੰ ਲੱਗਦਾ ਹੈ ਵੀ ਕਿਤੇ ਨਾ ਕਿਤੇ ਸਾਨੂੰ ਮਰਵਾਣ ਚ ਤੁਲੇ ਹੋਏ ਆ ਜਾਂ ਕਿਤੇ ਮਿਲੀ ਭੁਗਤੇ ਮੈਂ ਸਿੱਧੇ ਤੌਰ ਤੇ ਇਹ ਗੱਲ ਕਹਾਂਗਾ